ਉਹ ਕਹਾਣੀ ਮੈਨੂੰ ਕੰਪਲੀਟ ਜੀ ਲੱਗਦੀ ਹੈ, ਤੁਹਾਨੂੰ ਵੀ ਲੱਗਦੀ ਹੋਣੀ। ਉਹਦੇ ਵਿੱਚੋਂ ਹੁਣ ਨਿਕਲੇ ਨਹੀਂ, ਕਈ ਲੇਖਕਾਂ ਨੇ ਵੀ ਜ਼ਿਕਰ ਕਰ ਲਿਆ। ਕਿਸੇ ਵੀ ਬੰਦੇ ਕੋਲ ਕੋਈ ਉਹ ਤੋਂ ਬਾਅਦ ਕੋਈ ਥਾਟ ਉਤਪੰਨ ਹੁੰਦਾ ਹੈ ਜਿਹੜਾ ਲੱਗੇ ਵੀ ਹਾਂ ਇਹ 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 ਸਹੀ ਥਾਟ ਹੈ, ਮੈਨੂੰ ਜ਼ਰੂਰ ਦੱਸਿਓ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਗੁਨ। ਖੰਟ ਵਾਲੇ ਮਾਨ Babbu Maan ਨੇ ਆਪਣੇ ਫੈਨਸ ਨੂੰ ਇੱਕ ਵੱਡਾ ਬਿਆਨ ਦਿੱਤਾ ਹੈ। ਉਹ ਬਿਆਨ ਕੀ ਹੈ ਕਿ ਫੈਨਸ ਬੜੇ ਲੰਮੇ ਚਿਰ ਤੋਂ ਉਹਨਾਂ ਨੂੰ ਲਗਾਤਾਰ ਇਹ ਸਵਾਲ ਕਰ ਰਹੇ ਸਨ ਕਿ ਹਸ਼ਰ ਦਾ ਦੂਸਰਾ ਭਾਗ ਕਦ ਬਣਾਇਆ ਜਾਵੇਗਾ, Hashar ਦੋ ਕਦ ਲੋਕਾਂ ਨੂੰ ਦੁਬਾਰਾ ਵੇਖਣ ਨੂੰ ਮਿਲੇਗੀ। ਸੋ ਦੈਨਿਕ ਸਵੇਰਾ ਦੇ ਨਾਲ ਖਾਸ ਗੱਲਬਾਤ ਕਰਦੇ ਹੋਏ Babbu Maan ਨੇ ਇਸ ਚੀਜ਼ ਦਾ ਖੁਲਾਸਾ ਕੀਤਾ, ਆਪਣੇ ਫੈਨਸ ਦੇ ਲਈ ਇੱਕ ਸੁਨੇਹਾ ਦਿੱਤਾ ਕਿ Hashar ਦੋ ਫਿਲਮ ਜਿਹੜੀ ਹੈ ਉਹ ਹੁਣ ਨਹੀਂ ਬਣੇਗੀ। ਉਹਨਾਂ ਦੇ ਵੱਲੋਂ ਇਸ ਦਾ ਵੀ ਜ਼ਿਕਰ ਕੀਤਾ ਗਿਆ ਕਿ Hashar ਦੋ ਫਿਲਮ ਦੇ ਵਿੱਚ ਜੋ ਕਹਾਣੀ ਦਿਖਾਈ ਗਈ ਸੀਗੀ, ਜੋ ਸ਼ੁਰੂਆਤ ਤੋਂ ਲੈ ਕੇ ਐਂਡ ਤੱਕ ਉਸ ਫਿਲਮ ਦੇ ਵਿੱਚ ਵਿਖਾਇਆ ਗਿਆ ਸੀਗਾ, ਇੱਕ ਇੱਕ ਚੀਜ਼ ਉਹ ਸੰਪੂਰਨ ਤੌਰ ਤੇ ਪੂਰੀ ਹੈ। ਉਹਨਾਂ ਨੂੰ ਨਹੀਂ ਲੱਗਦਾ ਕਿ ਇਸ ਫਿਲਮ ਤੋਂ ਅੱਗੇ ਕੁਝ ਹੋਣਾ ਚਾਹੀਦਾ ਹੈ। ਉਹ ਕਹਾਣੀ ਪੂਰਨ ਤੌਰ ਤੇ ਪੂਰੀ ਕਰ ਦਿੱਤੀ ਗਈ ਹੈ, ਉਸ ਦੇ ਵਿੱਚ ਕੁਝ ਐਡੀਸ਼ਨ ਜਾਂ ਕੁਝ ਹੋਰ ਨਵਾਂ ਨਹੀਂ ਲਿਆਂਦਾ ਜਾ ਸਕਦਾ। ਉਹ ਇੱਕ ਅਜਿਹੀ ਫਿਲਮ ਬਣੀ ਜਿਨ੍ਹਾਂ ਨੂੰ ਮੈਨੂੰ ਲੱਗਦਾ ਕਿ ਹਾਲੇ ਤੱਕ ਦੋ ਹਜ਼ਾਰ ਅੱਠ ਦੇ ਵਿੱਚ ਫਿਲਮ ਰਿਲੀਜ਼ ਹੋਈ ਸੀਗੀ ਔਰ ਹੁਣ ਤੱਕ ਲੋਕਾਂ ਦੇ ਵੱਲੋਂ ਇੰਨਾ ਜ਼ਿਆਦਾ ਪਿਆਰ ਇਸ ਫਿਲਮ ਨੂੰ ਦਿੱਤਾ ਗਿਆ। Babbu Maan ਨੂੰ ਜੇਕਰ ਲੋਕ ਜਾਣਦੇ ਨੇ ਉਹਨਾਂ ਦੀ ਗਾਇਕੀ ਕਰਕੇ, ਔਰ ਕਈ ਲੋਕ ਜਿਹੜੇ ਜੇਕਰ ਅੱਜ ਕੱਲ੍ਹ ਦੀ ਆਪਾਂ ਜਨਰੇਸ਼ਨ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਲੋਕ ਜਾਣਦੇ ਨੇ ਹਸ਼ਰ ਫਿਲਮ ਕਰਕੇ। ਜਦ ਵੀ Babbu Maan ਦੇ ਨਾਲ ਮੁਲਾਕਾਤ ਹੁੰਦੀ ਆ ਉਹਨਾਂ ਦੇ ਫੈਨਸ ਦੀ, ਤਾਂ ਇਹ ਸਵਾਲ ਜ਼ਰੂਰ ਹਮੇਸ਼ਾ ਉਹ ਪੁੱਛਦੇ ਨੇ ਕਿ ਬਾਈ Hashar ਦੋ ਫਿਲਮ ਕਦ ਰਿਲੀਜ਼ ਹੋ ਰਹੀ ਹੈ। ਇੱਥੇ ਤੱਕ ਕਿ ਇੱਕ ਵੀਡੀਓ Babbu Maan ਦੀ ਇਹ ਵੀ ਵਾਇਰਲ ਹੋ ਰਹੀ ਸੀ ਸੋਸ਼ਲ ਮੀਡੀਆ ਤੇ, ਕਿਸੇ ਚੈਨਲ ਨੂੰ ਉਹਨਾਂ ਨੇ ਇੰਟਰਵਿਊ ਦਿੱਤਾ ਸੀ, ਉਸ ਦੇ ਵਿੱਚ ਜ਼ਿਕਰ ਕੀਤਾ ਸੀਗਾ ਕਿ ਅਸੀਂ Hashar ਦੋ ਫਿਲਮ ਦੇ ਕਈ ਗੀਤ ਲਿਖ ਚੁੱਕੇ ਹਾਂ। ਪਰ ਕੱਲ੍ਹ ਦੇ ਦਿਨ ਜਲੰਧਰ ਪਹੁੰਚੇ ਸਨ, ਸ਼ੌਂਕੀ ਸਰਦਾਰ ਫਿਲਮ ਦਾ ਪ੍ਰਮੋਸ਼ਨ ਲਗਾਤਾਰ ਚੱਲ ਰਿਹਾ, ਫਿਲਮ ਸਿਨੇਮਾ ਘਰਾਂ ਦੇ ਵਿੱਚ ਬਾਖੂਬੀ ਲੋਕਾਂ ਨੂੰ ਪਸੰਦ ਆ ਰਹੀ ਹੈ। ਥੀਏਟਰ ਵਿਜ਼ਿਟ Babbu Maan ਇਸ ਵੇਲੇ ਕਰ ਰਹੇ ਨੇ ਔਰ ਇਸੇ ਦੌਰਾਨ ਹੀ Babbu Maan ਨੇ ਇਹ ਬਿਆਨ ਆਪਣੇ ਫੈਨਸ ਦੇ ਨਾਲ ਸਾਂਝਾ ਕੀਤਾ ਕਿ Hashar ਦੋ ਫਿਲਮ ਜਿਹੜੀ ਹੈ ਉਹ ਹੁਣ ਸਿਨੇਮਾ ਘਰਾਂ ਦੇ ਵਿੱਚ ਜਿਹੜਾ ਉਸਦਾ ਭਾਗ ਦੂਸਰਾ ਹੈ ਉਹ ਨਹੀਂ ਬਣੇਗਾ, Hashar ਦੋ ਫਿਲਮ ਨਹੀਂ ਬਣਾਈ ਜਾਵੇਗੀ।
ਅਜਾ ਕਈ ਬੰਦੇ ਕਹਿ ਦਿੰਦੇ ਸਿਨੇਮਾ ਬਦਲ ਗਿਆ, ਸੰਗੀਤ ਬਦਲ ਗਿਆ। ਉਹ ਫਿਲਮ ਆਈ ਨੂੰ ਕਿੰਨੇ ਸਾਲ ਹੋ ਗਏ? ਦੋ ਹਜ਼ਾਰ ਅੱਠ ਚ ਆਈ ਸੀ ਹੈ ਜੀ,
ਨਹੀਂ, ਜ਼ਿਆਦਾ ਹੋ ਗਏ।
ਅੱਠ ਦਸ ਅਠਾਰਾਂ ਹੈ ਜੀ, ਅੱਠ ਚ ਆਈ ਸੀ ਨਾ।
ਅੱਠ ਅੱਠ
ਕਿੰਨੇ ਸਾਲ ਹੋ ਗਏ?
ਸੋਲਾਂ ਸਾਲ ਹੋ ਗਏ।
ਸੋਲਾਂ ਸਾਲ ਹੋ ਗਏ। ਜੇ ਸੋਲਾਂ ਸਾਲ ਪਹਿਲਾਂ ਆਏ ਸਬਜੈਕਟ ਨੂੰ ਤੁਸੀਂ ਕਹਿ ਰਹੇ ਹੋ ਦੁਬਾਰਾ ਉਸ ਤਰ੍ਹਾਂ ਦਾ ਕਿਉਂ ਨਹੀਂ ਬਣਦਾ, ਇਹ ਫਿਰ ਕੀ ਚੇਂਜ ਹੋਇਆ? ਕੁਛ ਵੀ ਨਹੀਂ ਹੋਇਆ। ਇਹ ਸਿਰਫ ਇੰਟਰਨੈਟ 'ਤੇ ਕੁਫਰ ਤੋਲਣ ਵਾਲੇ ਜਿਹੜੇ ਬੰਦੇ ਨਾ, ਉਹ ਆਪ ਦੀ ਵੰਨਗੀਆਂ ਬਣਾ ਲੈਂਦੇ ਆ, ਆਪ ਦਾ ਹੀ ਖਿਆਲ ਬਣਾ ਲੈਂਦੇ ਆ। ਮੈਲੋਡੀ ਕਦੇ ਨਹੀਂ ਜਾਂਦੀ ਔਰ ਚੰਗੇ ਜਿਹੜੇ ਸਬਜੈਕਟ ਹੈ ਉਹ ਕਦੇ ਨਹੀਂ ਪੁਰਾਣੇ ਹੁੰਦੇ, ਕਿਉਂਕਿ ਕੱਟ ਕਟਾ ਕੇ ਫਿਲਮ ਤਿੰਨ ਕਿਰਦਾਰਾਂ 'ਤੇ ਖੜ੍ਹਦੀ ਹੁੰਦੀ ਆਮ ਤੌਰ 'ਤੇ, ਇੱਕ ਹੀਰੋ, ਇੱਕ ਲੜਕੀ ਅਤੇ ਇੱਕ ਵਿਲਨ, ਮੇਨ ਇੱਥੋਂ ਚੱਲਦਾ ਕਿਰਦਾਰ, ਉਹ ਤੋਂ ਬਾਅਦ ਬਾਕੀ ਤਾਣਾ ਤਣਿਆ ਜਾਂਦਾ। ਸੋ ਬਦਲਦਾ ਕੁਛ ਵੀ ਨਹੀਂ, ਇਮੋਸ਼ਨ ਉਹੀ ਹੁੰਦੇ, ਇੱਕੋ ਤਰ੍ਹਾਂ ਰੋਇਆ ਜਾਂਦਾ। ਜਿੱਦਾਂ ਅੱਜ ਤੋਂ ਪੱਚੀ ਸਾਲ ਪਹਿਲਾਂ ਕੋਈ ਰੋਂਦਾ ਸੀ ਦੁੱਖ 'ਚ, ਉਸੇ ਤਰ੍ਹਾਂ ਅੱਜ ਰੋਂਦਾ। ਕੋਈ ਅਲੱਗ ਤਰ੍ਹਾਂ ਦਾ ਮੂੰਹ ਤਾਂ ਹੁਣ ਬਣਾਉਂਦਾ ਨਹੀਂ ਵੀ ਖੱਬੇ ਸੱਜੇ ਨੂੰ ਜਾੜਾਂ ਜ਼ਿਆਦਾ ਘੁਮਾ ਲਈਆਂ। ਸੋ ਸੇਮ ਇਮੋਸ਼ਨ ਹੈ। ਕਈ ਵਾਰੀ ਕਈ ਸਬਜੈਕਟ ਐਸੇ ਬਣ ਜਾਂਦੇ ਬੀਬਾ ਵੀ ਉਹ ਉਹਦੇ ਵਿੱਚੋਂ ਕੜੀ ਕੱਢਣੀ ਬਹੁਤ ਔਖੀ ਹੋ ਜਾਂਦੀ ਹੈ। ਉਹ ਕਈ ਅਸਲ 'ਚ ਉਹ ਕਹਾਣੀ ਦਾ ਕੀ ਸੀ ਕਿ ਉਹ ਅਸੀਂ ਉਦੋਂ ਨਿਕਲੇ ਸੀ ਚੰਡੀਗੜ੍ਹ ਵਿੱਦਿਆ ਵਾਲੇ ਉਹਦੇ ਚੋਂ, ਤਾਂ ਜਦੋਂ ਉਹ ਸਬਜੈਕਟ ਵਨ ਲਾਈਨ, ਅਸੀਂ ਪਿੰਡ ਬਾਗ ਲਾਉਂਦੇ ਸੀ ਉਦੋਂ ਉਹਦਾ ਵਨ ਲਾਈਨਰ ਲਿਖਿਆ ਸੀ। ਬਾਅਦ 'ਚ ਫਿਰ ਬਹੁਤ ਚੀਜ਼ਾਂ ਉਹਦੇ 'ਚ ਅਲੱਗ-ਅਲੱਗ ਤਰ੍ਹਾਂ ਨਾਲ ਐਡ ਹੋਈਆਂ। ਜਿੱਦਾਂ ਮਾਸਟਰ ਮੇਰਾ ਮਿੱਤਰ ਸੀ, ਉਹਨਾਂ ਨੇ ਦੂਜੀ ਕੁੜੀ ਦਾ ਕੈਰੈਕਟਰ ਐਡ ਕੀਤਾ। ਫਿਰ ਪ੍ਰੋਫੈਸਰ ਨਰੂਲਾ, ਗੌਰ ਭਾਈ ਹੋਰੀ, ਇਹਨਾਂ ਨੇ ਫਿਰ ਕਾਕੇ ਦਾ ਅਤੇ ਭੈਣ ਦਾ ਜਿਹੜੇ ਵਿਆਹ ਦੇ ਸੀਨ ਉਹ ਬਾਅਦ 'ਚ ਐਡ ਹੋਏ। ਤੋ ਉਹ ਕਹਾਣੀ ਮੈਨੂੰ ਕੰਪਲੀਟ ਜਿਹੀ ਲੱਗਦੀ ਹੈ, ਤੁਹਾਨੂੰ ਵੀ ਲੱਗਦੀ ਹੋਣੀ। ਉਹਦੇ ਵਿੱਚੋਂ ਹੁਣ ਨਿਕਲੇ ਨਹੀਂ, ਕਈ ਲੇਖਕਾਂ ਨੇ ਵੀ ਜ਼ਿਕਰ ਕਰ ਲਿਆ। ਆਹ ਧੀਰਜ ਨਾਲ ਵੀ ਮੇਰੇ ਨਾਲ ਇੱਕ ਦਿਨ ਅਸੀਂ ਫਿਲਮ 'ਚ ਵੀ ਬੈਠੇ ਬੈਠੇ ਗੱਲ ਹੋਈ, ਮੈਂ ਕਿਹਾ ਇਹਦੇ 'ਚੋਂ ਉਹ ਨਹੀਂ, ਉਹ ਨਿਕਲ ਨਹੀਂ ਰਿਹਾ ਕਿਸੇ ਤੋਂ। ਕੋਈ ਵੀ ਤੁਹਾਡਾ ਟੀ ਵੀ ਜਾਂ ਰੇਡ ਆਹ ਸੁਣਦਾ ਆਪਣਾ ਮੀਡੀਆ ਦਾ ਮਾਧਿਅਮ, ਕਿਸੇ ਵੀ ਬੰਦੇ ਕੋਲ ਕੋਈ ਉਹ ਤੋਂ ਬਾਅਦ ਕੋਈ ਥਾਟ ਉਤਪੰਨ ਹੁੰਦਾ ਹੈ ਜਿਹੜਾ ਲੱਗੇ ਵੀ ਹਾਂ ਇਹ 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 ਸਹੀ ਥਾਟ ਹੈ, ਮੈਨੂੰ ਜ਼ਰੂਰ ਦੱਸਿਓ। ਮੈਂ ਮੈਂ ਉਹ ਬੰਦੇ ਨੂੰ ਇੱਥੇ ਨਾਲ ਬਿਠਾ ਕੇ ਉਹਦੀ ਇੰਟਰਵਿਊ ਕਰੂੰਗਾ ਕਿ ਹਾਂ ਇਹਨੇ ਤੋੜ ਲੱਭਿਆ। ਅਜੇ ਨਹੀਂ ਲੱਭਿਆ, ਲੱਭ ਗਿਆ ਤਾਂ ਮੈਂ ਜ਼ਰੂਰ ਦੱਸੂੰਗਾ, ਬਟ ਤਿਆਰੀ ਹੈ, ਕਰਦਾ ਤਾਂ ਹੈ। ਮੈਂ ਤਾਂ ਦੋ ਸਾਲ ਹੋ ਗਏ ਲੱਗੇ ਨੂੰ। ਆਹ ਆਹ ਛੇ ਸੱਤ ਮਹੀਨੇ ਤਾਂ ਸਾਡੇ ਇਸ ਫਿਲਮ 'ਚ ਲੱਗ ਗਏ, ਅੱਗੇ ਵਾਲੀ ਦੇਖਦੇ ਹਾਂ, ਬਣਾਉਣੀ ਤਾਂ ਪੈਣੀ।
ਹਸ਼ਰ ਫਿਲਮ ਇੱਕ ਵਾਰ ਬਣ ਚੁੱਕੀ ਹੈ ਔਰ ਉਹ ਕਹਾਣੀ ਇੰਨੀ ਖੂਬਸੂਰਤ ਤਰੀਕੇ ਦੇ ਨਾਲ Babbu Maan ਦੇ ਵੱਲੋਂ ਨਿਭਾਇਆ ਗਿਆ ਕਿਰਦਾਰ, ਹੋਰ ਜਿਹੜੇ ਕਿਰਦਾਰ ਉਸ ਫਿਲਮ ਦੇ ਵਿੱਚ ਸੀਗੇ, ਉਹ ਕਹਾਣੀ ਇੰਨੀ ਬਾਖੂਬੀ ਲਿਖੀ ਗਈ ਸੀਗੀ, ਇੰਨੀ ਬਾਖੂਬੀ ਉਸ ਫਿਲਮ ਨੂੰ ਸ਼ੂਟ ਕੀਤਾ ਗਿਆ ਸੀਗਾ ਕਿ ਹੁਣ ਕੋਈ ਮਤਲਬ ਨਹੀਂ ਬਣਦਾ ਕਿ Hashar ਦੋ ਦਾ ਦੂਸਰਾ ਭਾਗ ਰਿਲੀਜ਼ ਕੀਤਾ ਜਾਵੇ। ਸੋ Babbu Maan ਦੇ ਵੱਲੋਂ ਇਹ ਇੱਕ ਵੱਡਾ clarification, ਬ੍ਰੇਕਿੰਗ ਕਹਿ ਸਕਦੇ ਹੋ ਤੁਸੀਂ, ਬ੍ਰੇਕਿੰਗ ਨਿਊਜ਼ Babbu Maan ਦੇ ਵੱਲੋਂ ਦਿੱਤੀ ਗਈ ਹੈ। ਵੱਡਾ ਖੁਲਾਸਾ ਹੀ ਕਰ ਦਿੱਤਾ ਗਿਆ ਆਪਣੇ ਫੈਨਸ ਦੇ ਲਈ ਜੋ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਸੀਗੇ ਕਿ ਕਦ Babbu Maan ਸਾਹਿਬ ਦੇ ਵੱਲੋਂ ਜਲਦ ਅਨਾਉਂਸਮੈਂਟ ਕੀਤੀ ਜਾਵੇ ਕਿ Hashar ਦੋ ਆਪਾਂ ਬਣਾ ਰਹੇ ਹਾਂ, ਆਪਾਂ ਉਸ ਨੂੰ ਰਿਲੀਜ਼ ਕਰਾਂਗੇ। ਪਰ ਹੁਣ ਇਸ ਦੇ ਉੱਪਰ clarification ਦਿੰਦੇ ਹੋਏ Babbu Maan ਸਾਹਿਬ ਨੇ ਇਹ ਚੀਜ਼ ਕਹੀ ਹੈ ਕਿ Hashar ਦੋ ਉਹ ਫਿਲਮ ਜਿਹੜੀ ਹੈ ਉਹ ਨਹੀਂ ਬਣੇਗੀ। ਹਸ਼ਰ ਇੱਕ ਵਾਰ ਬਣ ਚੁੱਕੀ ਹੈ ਔਰ ਉਹ ਪੂਰੀ ਹੈ। ਉਹਨਾਂ ਨੂੰ ਨਹੀਂ ਲੱਗਦਾ ਕਿ ਇਸ ਦੇ ਵਿੱਚ ਕੁਝ ਹੋਰ ਨਵਾਂ ਐਡੀਸ਼ਨ ਹੋ ਸਕਦਾ ਹੈ। ਉਹਨਾਂ ਨੇ ਆਪਣੀ ਰਾਏ, ਉਹਨਾਂ ਨੇ ਲੋਕਾਂ ਦੇ ਕੋਲੋਂ ਉਹਨਾਂ ਦੀ ਰਾਏ ਮੰਗੀ, ਜੇਕਰ ਤੁਹਾਨੂੰ ਲੱਗਦਾ ਕਿ ਕੁਝ ਐਡ ਔਨ ਕਰ ਸਕਦੇ ਆ ਜਾਂ ਕੀ ਕੁਝ ਹੋ ਸਕਦਾ ਹੈ ਤਾਂ ਜ਼ਰੂਰ ਉਹਨਾਂ ਨੂੰ ਦੱਸੋ। ਪਰ ਉਹਨਾਂ ਦੇ ਵੱਲੋਂ ਇਹ ਫਿਲਮ ਜਿਹੜੀ ਹੈ ਉਹ ਪੂਰੀ ਹੋ ਚੁੱਕੀ ਹੈ ਔਰ ਇਸ ਦੇ ਨਾਲ ਇਹ ਵੀ ਕਹਿਣਾ ਕਿ ਇੱਕ ਵਾਰ ਜੋ ਫਿਲਮ ਦੇ ਵਿੱਚ ਬਣ ਚੁੱਕਿਆ ਹੈ, ਦੁਬਾਰਾ ਉਹਨਾਂ ਤਰੀਕੇ ਦੇ ਨਾਲ, ਉਸ ਤਰੀਕੇ ਦੇ ਨਾਲ ਉਹ ਫਿਲਮ ਬਣਾਉਣੀ ਸੌਖੀ ਨਹੀਂ ਹੈ। ਔਰ ਇਹ ਬਿਲਕੁਲ ਸਹੀ ਵੀ ਕਿਹਾ ਕਿ ਇੱਕ ਇਸ ਤਰੀਕੇ ਦੀ ਫਿਲਮ ਇੰਡਸਟਰੀ ਦੇ ਵਿੱਚ ਲਿਆਉਣਾ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਜੋ ਹਸ਼ਰ ਦੇ ਨਾਲ ਉਹਨਾਂ ਨੇ ਪੂਰੀ ਕੀਤੀ ਔਰ ਫੈਨਸ ਨੇ ਬਖੂਬੀ ਉਹਨਾਂ ਨੂੰ ਪਿਆਰ ਦਿੱਤਾ, ਉਹਨਾਂ ਦੀ ਇਸ ਫਿਲਮ ਨੂੰ ਪਿਆਰ ਦਿੱਤਾ। ਤੇ ਹੁਣ ਸ਼ੌਂਕੀ ਸਰਦਾਰ ਸਿਨੇਮਾ ਘਰਾਂ ਦੇ ਵਿੱਚ ਲਗਾਤਾਰ ਹਾਊਸਫੁੱਲ ਜਾ ਰਹੇ ਨੇ, ਲੋਕ ਉਹਨਾਂ ਨੂੰ ਪਿਆਰ ਦੇ ਰਹੇ ਨੇ। ਪਰ ਫਿਰ ਵੀ ਕਿਹਨੂੰ ਕਿਹਨੂੰ ਲੱਗਦਾ ਹੈ ਕਿ Hashar ਦੋ ਜਿਹੜੀ ਆ ਉਹ ਬਣਨੀ ਚਾਹੀਦੀ ਆ, ਉਹਨਾਂ ਦੇ ਫੈਨਸ ਦੇ ਕੋਲੋਂ ਜਾਣਨਾ ਚਾਹਾਂਗੇ। ਕਮੈਂਟ ਸੈਕਸ਼ਨ ਰਾਹੀਂ ਜ਼ਰੂਰ ਆਪਣੀ ਰਾਏ ਦੇਣਾ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।